ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ। ਪ੍ਰਦੀਪ ਦੇ ਕੋਲੋਂ ਦੋਸਤੋ ਵੀਡੀਓ ਬਣਾ ਰਹੇ ਆ ਤੇ ਸਮਰਾ ਡੇਅਰੀ ਫਾਰਮ ਹੈ, ਵਪਾਰ ਦਾ ਇਹਨਾਂ ਦਾ ਕੰਮ। ਅੱਜ ਜਿਹੜੇ ਘਰ 'ਚ ਮੌਜੂਦ ਜਾਨਵਰ ਆ ਉਹ ਟੋਟਲ ਇੱਕੀ ਨਗ ਹੈ। ਵੀਡੀਓ ਦੇ ਵਿੱਚ ਇੱਕ ਵਾਰ ਤੁਸੀਂ ਇਹ ਸਾਰੀਆਂ ਗੱਭਣ ਗਾਵਾਂ ਦੇਖੋ ਜਿਹੜੀਆਂ ਬਾਹਰ ਬੱਧੀਆਂ ਹੋਈਆਂ। ਜਿਹੜੀਆਂ ਸੂਈਆਂ ਸਵਾਈਆਂ ਗਾਵਾਂ ਉਹ ਕਿਉਂਕਿ ਮੌਸਮ ਅੱਜ ਬਾਰਿਸ਼ ਦਾ ਬਣਿਆ ਹੋਇਆ, ਉਹਦੇ ਕਰਕੇ ਉਹ ਸਾਰੀਆਂ ਅੰਦਰ ਖੜੀਆਂ। ਗੱਭਣਾਂ ਇੱਕ ਪਹਿਲਾਂ ਤੁਹਾਨੂੰ ਦਿਖਾ ਦਈਏ, ਸੂਈਆਂ ਸਵਾਈਆਂ ਤੁਹਾਨੂੰ ਵੀਡੀਓ ਦੇ ਲਾਸਟ 'ਚ ਦਿਖਾ ਦੂੰਗਾ। ਸੋ ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਦੋਸਤੋ ਇਹ ਨਗ ਤੁਹਾਨੂੰ ਤੋਰ ਕੇ ਵੀ ਨਾਲ ਦਿਖਾਉਂਦੇ ਜਾਵਾਂਗੇ, ਰੇਟ ਹਮੇਸ਼ਾ ਵੀਡੀਓ 'ਚ ਹੀ ਹੁੰਦੇ ਆ। ਸ਼ੁਰੂਆਤ ਕਰ ਲਾਂਗੇ ਬਹੁਤ ਸੋਹਣੀ ਜਰਸੀ ਵੈੜ ਤੋਂ, ਇਹ ਤੋਂ ਬਾਅਦ 'ਚ ਤੁਹਾਨੂੰ ਇੱਕ ਇੱਕ ਕਰਕੇ ਬਾਕੀ ਨਗ ਦਿਖਾਊਂਗਾ। ਪ੍ਰਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਇੱਕੀ ਨਗ ਆਪਣੇ ਕੋਲ ਨਾ?
ਟੋਟਲ ਬਾਈ ਇੱਕੀ ਜਾਨਵਰ ਆਪਣੇ ਕੋਲ। ਬਾਕੀ ਬਾਈ ਤੈਨੂੰ ਪਤਾ ਆਪਾਂ ਰੂਟੀਨ 'ਚ ਥੋੜਾ ਤੁਹਾਡੇ ਕੋਲ ਹੀ ਟਾਈਮ ਨਹੀਂ ਹੁੰਦਾ, ਜੇ ਆਪਾਂ ਵੀਡੀਓ ਬਣਾਉਣੀ ਚਾਹੀਏ ਆਪਾਂ ਰੋਜ਼ ਵੀ ਵੀਡੀਓ ਬਣਾ ਸਕਦੇ ਹਾਂ, ਕਿਉਂਕਿ ਆਪਣੇ ਕੋਲ ਜਾਨਵਰ ਪ੍ਰਮਾਤਮਾ ਦੀ ਕਿਰਪਾ ਨਾਲ ਇੰਨੇ ਆਉਂਦੇ ਆ।
ਸਹੀ ਹੈ,
ਬਾਕੀ ਜਿੰਨੇ ਵੀ ਜਾਨਵਰ ਆਪਾਂ ਵੇਚਣੇ ਹੁੰਦੇ ਆ ਬਾਈ ਵਾਜਬ ਰੇਟ ਤੇ ਵੇਚਣੇ ਹੁੰਦੇ ਨੇ ਟੋਟਲ।
ਠੀਕ ਹੈ।
ਤੇ ਐ ਮੰਨ ਕੇ ਚੱਲੋ ਵੀ ਹਫਤੇ ਦੀ ਫੇਰ ਐਤਕੀ ਦੂਜੀ ਤੀਜੀ ਵੀਡੀਓ ਹੋ ਗਈ ਆਪਣੀ।
ਸਹੀ ਹੈ ਬਾਈ।
ਇੱਕੀ ਜਾਨਵਰ ਬਾਈ ਟੋਟਲ ਆਪਣੇ ਕੋਲੇ। ਜਿਆਦੇ ਪਹਿਲਾਂ ਨਾ ਬੱਚੇ ਨੇ ਬਹੁਤ ਬਾਈਆਂ ਦੀ ਚੁਆਇਸ ਸੀਗੀ ਕਿ ਵੀ ਯਾਰ ਵਧੀਆ ਤੀਹ ਪੈਂਤੀ ਪੈਂਤੀ ਕਿਲੋ ਤੋਂ ਬਾਹਰ ਵਾਲੀਆਂ ਵੱਛੀਆਂ ਵੀ ਯਾਰ ਲਿਆਇਓ।
ਹੂੰ ਹੂੰ
ਤੇ ਅੱਜ ਆਪਣੇ ਕੋਲੇ ਦੋ ਦੋ ਦੰਦ ਦੇ ਬਹੁਤ ਚੰਗੇ ਟੌਪ ਦੇ ਨਗੀਨੇ ਨੇ।
ਠੀਕ ਹੈ।
ਬਾਕੀ ਰੇਟ ਬਾਈ ਪਹਿਲਾਂ ਵਾਂਗੂ ਆਪਣੇ ਕੋਲੇ ਤਕਰੀਬਨ ਸਾਰੇ ਆ, ਕੁਛ ਛੇ ਸੱਤ ਵੱਛੀਆਂ ਆਉਣ ਵਾਲੀਆਂ ਨੇ, ਪਤਾ ਤੁਹਾਡੇ ਖੜਿਆਂ ਤੋਂ ਹੀ ਆ ਜਾਣ।
ਹੂੰ ਹੂੰ
ਤੇ ਐ ਮੰਨ ਕੇ ਚੱਲੋ ਵੀ ਪਚਾਸੀ ਹਜ਼ਾਰ ਤੋਂ ਲੈ ਕੇ ਨੱਬੇ ਪਚਾਨਵੇਂ ਲੱਖ ਹਰ ਤਰ੍ਹਾਂ ਦਾ ਰੇਟ ਆਪਣੇ ਕੋਲੇ ਫਾਰਮ ਤੇ ਮੌਜੂਦ ਆ।
ਹੂੰ
ਕੋਈ ਵੀ ਵੀਰ ਕਿਤੋਂ ਵੀ ਚੱਲ ਕੇ, ਵਿੱਚ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਬਾਈ ਹਰ ਟਾਈਮ ਹੀ ਹੁੰਦੀਆਂ, ਬਾਈ ਜਦੋਂ ਮਰਜ਼ੀ ਆ ਜੇ, ਇੱਥੇ ਵੀਹ ਪੱਚੀ ਜਾਨਵਰ ਆਪਣੇ ਕੋਲੇ ਹੁੰਦੇ ਹੀ ਹੁੰਦੇ ਆ।
ਸਹੀ ਹੈ ਬਾਈ। ਪਹਿਲੇ ਨੰਬਰ ਤੇ ਜਰਸੀ,
ਇਹ ਬਾਈ ਕਰਮ ਵਾਲੀ ਦਾ ਆਪਾਂ ਜਿਹੜਾ ਆਪਾਂ ਨੂੰ ਰਿਕਾਰਡ ਦਿੱਤਾ, ਉਹ ਫੋਨ ਚੱਕੀ ਪੁੱਤ ਭੱਜ ਕੇ ਮੇਰੇ ਵਾਲਾ ਪਰਲੇ। ਇਹ ਬਾਈ ਦੋ ਦੰਦ ਵੱਛੀ ਆ ਤੇ ਇੰਨੇ ਇੱਕ ਜਨਰੇਸ਼ਨ ਦੀ ਇੰਨੇ ਕੁ ਦੀ ਚੰਗੀ ਆ ਜਿੱਥੋਂ ਆਪਣੀ ਆਈ ਆ।
ਠੀਕ ਹੈ,
ਟੋਟਲ ਆਪਾਂ ਇਹ ਨਹੀਂ ਵੀ ਇੱਕ ਆਪਣੇ ਕਹਿਣ ਦੀ ਗੱਲ ਹੁੰਦੀ ਆ, ਆਪਾਂ ਇਹਦਾ ਆਪਾਂ ਕੈਮਰੇ ਦੇ ਵਿੱਚ ਇਹਦਾ ਸਾਰਾ ਵੀ ਰਿਕਾਰਡ ਜੋ ਇਹਦਾ ਕਰਮ ਵਾਲੀ ਦਾ ਪ੍ਰੋਪਰ ਆ ਵੀ ਉਹ ਆਪਾਂ ਇਹਦੇ ਵਿੱਚ ਦਿਖਾ ਦਾਂਗੇ ਕੈਮਰੇ ਦੇ ਆਉਣ ਸਾਹਮਣੇ। ਏ ਆਈ ਦੀ ਡੇਟ ਤੱਕ ਵੀ ਆ ਬਾਈ, ਆਹ ਪਿਆ ਬਾਈ ਇਹਦਾ ਰਿਕਾਰਡ ਸਾਰਾ।
ਠੀਕ ਹੈ।
ਸੱਤ ਸੱਤ ਦੋ ਹਜ਼ਾਰ ਚੌਵੀ ਦਾ ਇਹਦੇ ਜਿਹੜਾ ਇਹਦਾ ਸੀਮਨ ਲੱਗਿਆ ਹੋਇਆਗਾ।
ਹੂੰ
ਆਪ ਇਹ ਏ ਬੀ ਐਸ ਕੰਪਨੀ ਦਾ ਰੌਕੀ ਆ ਜਿਹੜਾ ਸਟਰਾ ਦਾ ਨੰਬਰ ਆ, ਇਹ ਤੋਂ ਪ੍ਰੈਗਨੈਂਟ ਆ, ਏ ਬੀ ਐਸ ਟੈਸਨ ਦੀ ਖੁਦ ਆ।
ਠੀਕ ਹੈ। ਓਕੇ।
ਹਾਂਜੀ,
ਪ੍ਰਦੀਪ, ਕੀ ਰੇਟ ਕਰਦੇ ਹੋ ਬਾਈ?
ਰੇਟ ਬਾਈ ਇਹਦਾ ਜਿਹੜਾ ਵਾਜਬ ਰੇਟ ਅੱਜ ਵਾਲਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਬਾਈ ਆਪਾਂ ਇਹ।
ਠੀਕ ਹੈ।
ਜਿੱਦਾਂ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਅੱਗੇ ਚੰਗੇ ਫਾਰਮ ਵਾਲੇ ਵੀਰ ਨੇ ਫੋਨ ਕਰਦੇ ਵੀ ਆਪਾਂ ਅੱਗੇ ਇਹਨਾਂ ਦਾ ਚੰਗਾ ਰਿਜ਼ਲਟ ਲੈਣਾ।
ਹੂੰ
ਹੁਣ ਇਹਦੀ ਬਾਈ ਸਾਰੇ ਬਲੱਡ ਲਾਈਨ ਜਿਹੜੇ ਆਪਾਂ ਬਾਈਆਂ ਨੇ ਆਪਾਂ ਨੂੰ ਦੱਸਿਆ ਇਹਦਾ ਵੀ ਪਹਿਲਾਂ ਇਹਦੀ ਮਦਰ ਆ ਜਿਹੜੀ ਤੀਹ ਤੋਂ ਪਲੱਸ ਵਾਲੀ ਉਹਨਾਂ ਦੇ ਬਾਈਆਂ ਦੇ ਘਰੇ ਖੜੀ ਆ।
ਹੂੰ ਠੀਕ ਹੈ। ਖੋਲੀ ਬਈ।
ਖੋਲੀ ਵੀਰੇ,
ਦੋਸਤੋ ਦੇਖੋ ਤੁਸੀਂ, ਇਹ ਟਾਇਸਨ ਦੀ ਆਪ ਹੈ ਤੇ ਰੌਕੀ ਦਾ ਇਹਦੇ ਸੀਮਨ ਲੱਗਾ ਸ਼ਾਇਦ ਇਸੇ ਤਰ੍ਹਾਂ।
ਹਾਂ ਬਾਈ, ਰੌਕੀ ਦੇ।
ਓਕੇ, ਬਾਕੀ ਉਹ ਲਿਖਤਾ ਦੱਸੋ ਉਹਦੇ ਤੋਂ ਫੇਰ ਦੇਖ ਲਓ, ਕਈ ਵਾਰ ਅੱਗੇ ਪਿੱਛੇ ਨਾ ਬੋਲਿਆ ਜਾਵੇ।
ਜਿਹੜੀ ਮਦਰ ਦਾ ਵੀ ਮਿਲਕ ਸੋਹਣਾ ਬਾਈ, ਬਹੁਤ ਚੰਗੇ ਫਾਰਮ ਦੀ ਵੱਛੀ ਹੈ ਇਹ, ਤੇ ਤੀਹ ਤੋਂ ਪਲੱਸ ਇਹਦੀ ਮਦਰ ਥੱਲੇ ਮਿਲਕ ਆ, ਤੇ ਕਰਮਾਂ ਵਾਲੀ ਪੱਚੀ ਤੋਂ ਪਲੱਸ ਦੁੱਧ ਇਹਨੇ ਪਾ ਦੇਣਾ।
ਠੀਕ ਹੈ।
ਜਿਹੜੇ ਵੀਰਾਂ ਦੀ ਬਹੁਤ ਹੀ ਡਿਮਾਂਡ ਆਉਂਦੀ ਆ ਵੀ ਯਾਰ ਜਰਸੀ ਟੌਪ ਦੇਖੋ, ਆਪਣੇ ਕੋਲੇ ਜਿੱਦਾਂ ਦੀ ਜਰਸੀ ਆਉਂਦੀ ਆ ਬਾਈ, ਆਪਾਂ ਹਮੇਸ਼ਾ ਕੋਸ਼ਿਸ਼ ਕਰਦੇ ਆ ਵੀ ਨਗੀਨੀ ਲਿਆਂਦੇ ਜਾਣ।
ਹੂੰ ਅੱਛਾ, ਇਹਦਾ ਰੇਟ ਤਾਂ ਆਪਾਂ ਦੱਸਦਾ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਵੱਛੀ ਬਾਈ, ਡੇਢ ਸੌ ਕਿਲੋਮੀਟਰ ਤੱਕ ਵੱਛੀ ਕੱਲੀ ਦੀ ਪਹੁੰਚ ਦੇ ਦਿਆਂਗੇ।
ਠੀਕ ਹੈ। ਅੱਛਾ, ਇਹ ਦਿਨ ਕਿੰਨੇ ਲਊ ਪ੍ਰਦੀਪ?
ਦਿਨ ਬਾਈ ਜੀ ਹਫਤਾ ਹਲੇ ਦਾ ਪੈਂਡਿੰਗ ਆ।
ਠੀਕ ਹੈ।
ਬਹੁਤ ਪਿਆਰੀ ਵੱਛੀ ਆ ਬਾਈ, ਜਿੱਦਾਂ ਅੱਗੇ ਕਿਸੇ ਵੀਰ ਨੇ ਅੱਗੇ ਬੱਚਿਆਂ ਦੇ ਜਾਂ ਬਰੀਡ ਤੇ ਕੰਮ ਕਰਨਾ, ਕਿਉਂਕਿ ਦੇਖੋ ਸਭ ਤੋਂ ਵੱਡੀ ਗੱਲ ਹੁੰਦੀ ਆ ਬਾਈ ਵੀ ਜਾਨਵਰ ਦਾ ਰਿਕਾਰਡ ਆ ਜਿਹੜੇ ਜਾਨਵਰ ਦਾ। ਇਹਦਾ ਦੇਖੋ ਅੱਡਰ ਵੀਰੇ ਜੀ, ਅੱਗੇ ਤੋਂ ਦੇਖ ਲਓ ਬਾਈ, ਅੱਗੋਂ ਲੈ ਕੇ ਇਹਦੇ ਕੋਈ ਸਵੈਲਿੰਗ ਨਹੀਂ ਹਲੇ ਕਰਮ ਵਾਲੀ ਦੇ, ਤੇ ਜਿੰਨਾ ਵੀ ਅੱਡਰ ਇਹਦਾ ਜੈਨੂਅਨ ਅੱਡਰ ਆ
ਇਹਦੇ ਨਾਲ ਇੱਕ ਗਾਂ ਖੜੀ।
ਬਾਈ। ਖੋਲੇ ਦੇ ਦੰਦ ਦਿਖਾ ਦੇ ਪਹਿਲਾਂ ਬਾਈ, ਵੇਖਣ ਵਾਲਾ ਵੀਰ ਕਈ ਵਾਰ ਕੋਈ ਇਹ ਸੋਚ ਸਕਦਾ ਵੀ ਦੂਸਰੇ ਤੀਸਰੇ ਸੂਏ ਦੀ ਵੈੜ ਹੋਣੀ ਆ, ਰੀਜਨਲ ਦੋ ਦੰਦ ਵੱਛੀ ਆ ਬਾਈ।
ਠੀਕ ਹੈ।
ਚੈੱਕ ਕਰਾਈ ਪੁੱਤ ਦੰਦ ਇਹਦੇ।
ਦਿਨ ਕਿੰਨੇ ਲਊ ਤੇ ਰੇਟ ਕੀ ਰਹਿਣਾ?
ਦਿਨ ਹਫਤਾ ਲਊ ਬਾਈ, ਸਾਰੇ ਜਾਨਵਰ ਇੱਕ ਹਫਤੇ ਹਫਤੇ ਦੀ ਕੱਚੀ ਨੇ, ਇਹ ਨਹੀਂ ਗੱਲ ਬਾਈ ਜਗਜੀਤ ਕਹਿਣ ਦੀ।
ਰੇਟ ਕੀ ਰਹਿਣਾ?
ਦੇਖੋ ਪਿਓਰ ਦੋ ਦੰਦ ਬੱਚਾ ਗਾ, ਜਮਾ ਜਿਹੜੇ ਵੀਰ ਦੇ ਜਾਊਗੀ ਲੰਬਾ ਟਾਈਮ ਤੇ ਬੱਚੇ, ਕਿਉਂਕਿ ਦੇਖੋ ਜੇ ਬਾਈ ਢਾਂਚਾ ਚੰਗਾ ਹੋਣਾ ਅੱਗੇ ਬੱਚੇ ਵੀ ਚੰਗੇ ਦਿੰਦੀ ਆ।
ਸਹੀ ਹੈ, ਕਨਫਰਮ ਦੋਸਤੋ, ਸਹੀ ਹੈ।
ਤੇ ਰੇਟ ਇਹਦਾ ਬਾਈ ਜਮਾ ਵਾਜਬ ਇੱਕ ਪੈਂਤੀ ਦੀ ਵੱਛੀ ਆਪਾਂ ਅੱਜ ਦੇ ਦਿਆਂਗੇ
ਕੀ ਰੇਟ ਰਹਿਣਾ ਦੋਸਤੋ? ਇੱਕ ਪੈਂਤੀ ਦੀ, ਦੋ ਦੰਦ। ਤੇ ਵਾਕਿਆ ਹੀ ਮੇਰੇ ਖਿਆਲ 'ਚ ਜੇ ਆਪਾਂ ਦੂਜਾ ਤੀਜਾ ਸੂਆ ਗਾਵਾਂ ਦੇਖੀਏ ਨਾ, ਉਹ ਵੀ ਟਾਵੀਆਂ ਟਾਵੀਆਂ ਹੀ ਐਡੀਆਂ ਹੋਣਗੀਆਂ। ਹਵਾਨਾ ਵੀ ਚੰਗਾ ਫਿਕਸ ਜਾਂ ਲੰਬਾਈ ਚੰਗੀ ਹੈ।
ਬਾਈ ਜਗਜੀਤ। ਇਹਦਾ ਆਪਾਂ ਜੇ ਇੱਕ ਸੱਤਰ ਅੱਸੀ ਮੰਗ ਲਈ ਅੱਜ ਦੀ ਮਾਰਕੀਟ ਦੇ ਹਿਸਾਬ ਨਾਲ, ਉਹ ਵੀ ਵੀਰ ਦੇਖੋ ਅਗਲਾ ਕਹਿੰਦਾ ਵੀ ਜਾਨਵਰ ਦੇ ਹਿਸਾਬ ਨਾਲ ਮੰਗਿਆ, ਪਰ ਆਪਾਂ ਵਾਜਬ ਰੇਟ ਇਹਦਾ ਮੰਗਿਆ ਵੀ ਲੈਣ ਵਾਲਾ ਵੀਰ ਵੀ ਸੌਖਾ ਰਵੇ।
ਹੂੰ
ਡੈਨਮਾਰਕ ਦੇ ਚਾਲੀ ਇੱਕ ਸੌ ਸਤਾਈ ਦੇ ਸੀਮਨ ਦੀ ਆ ਇਹ।
ਠੀਕ ਹੈ।
ਤੇ ਅੱਗੇ ਦੇਖੋ ਬਾਈ ਇੰਨੀ ਛੋਟੀ ਉਮਰ ਦੇ ਵਿੱਚ ਹਾਈਟ ਫਲਾਈਟ ਬਹੁਤ ਵੱਡੀ ਹੈ, ਜੇ ਚਾਰ ਪੰਜ ਸੂਇਆਂ ਦੇ ਵਿੱਚ ਜਾ ਕੇ ਵਾਕਿਆ ਢਾਈ ਤਿੰਨ ਲੱਖ ਰੁਪਏ ਦੀ ਵਹਿੜ ਬਣਨ ਵਾਲੀ ਹੈ ਅੱਗੇ। ਇਦਾਂ ਦੀ ਗਾਂ ਦਾ ਬਾਈ ਦੇਖੋ ਆਮ ਤੌਰ ਤੇ ਦੋ ਲੱਖ ਡੇਢ ਲੱਖ ਤੋਂ ਪਲੱਸ ਤਾਂ ਇਹਦਾ ਮੰਗਿਆ ਹੀ ਜਾਂਦਾ, ਪਰ ਵੀ ਆਪਾਂ ਕਹਿੰਦੇ ਦੇਖੋ ਆਪਾਂ ਹਮੇਸ਼ਾ ਇਹ ਕੋਸ਼ਿਸ਼ ਕਰਦੇ ਹਾਂ ਵੀ ਹਫਤੇ ਦੇ ਹਫਤੇ ਜਾਨਵਰ ਵੀ ਸੇਲ ਹੋਣ, ਲੈਣ ਵਾਲਾ ਵੀਰ ਵੀ ਸੌਖਾ ਰਵੇ। ਜਿਹੜਾ ਵੀਰ ਲੈ ਕੇ ਜਾਊ ਬਾਈ ਗੁਣੀ ਗਾਊਗਾ, ਹੱਥੀ ਚਵਾਈ ਵਾਲਾ ਥਣ ਵੀ ਆ ਤੇ ਨਸਲ ਬਰੀਡ ਆਪਣੇ ਸਾਹਮਣੇ ਆ ਬਾਈ।
ਇਹ ਤੋਂ ਅੱਗੇ ਬਾਈ ਤਿੰਨ ਨੰਬਰ ਤੇ।
ਬਾਈ ਛੇ ਦੰਦ ਆ, ਦੂਜਾ ਸੂਆ ਕਰਮ ਵਾਲੀ ਸੂਗੀ, ਪਲੂਣ ਦਾ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੋਇਆ, ਸਵੈਲਿੰਗ ਪਾਉਣੀ ਚਾਲੂ ਕਰਤੀ, ਤੋਰ ਪੁੱਤ ਕਰਾਂ ਜਲਦੀ।
ਹੂੰ ਠੀਕ ਹੈ। ਰੇਟ ਪ੍ਰਦੀਪ?
ਰੇਟ ਬਾਈ ਇਹਦਾ ਵਾਜਬ ਅੱਜ ਵਾਲਾ ਜਿਹੜਾ ਇੱਕ ਲੱਖ ਤੇ ਬਾਈ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ।
ਜੇ ਕੋਈ ਜਿਹੜੇ ਰੇਟ ਵੀਰੇ ਆਪਾਂ ਮੰਗੇ ਨੇ, ਜੇ ਇਹਨਾਂ ਦੇ ਵਿੱਚ ਦੋ ਵਹਿੜਾਂ ਦੇਖੋ ਹੁਣ ਚਲੋ ਕਈ ਵਾਰ ਸੀਜ਼ਨ ਦਾ ਟਾਈਮ ਆ, ਵੀਰ ਕਹਿੰਦੇ ਨੇ ਅਸੀਂ ਆ ਨਹੀਂ ਸਕਦੇ, ਤੇ ਦੋ ਵਹਿੜਾਂ ਦੀ ਆਪਾਂ ਪਹੁੰਚ ਦੇ ਦਿਆਂਗੇ, ਤੇ ਇਕੱਲੀ ਵਹਿੜ ਦਾ ਚਲੋ ਜੋ ਸੌਦਾ ਕਲੀਅਰ ਹੋਣਾ ਹੋਣੀ ਆ।
ਹੂੰ ਲਿਆ ਬਾਈ।
ਬੜੀ ਪਿਆਰੀ ਵਹਿੜ ਆ ਬਾਈ, ਗਰਮੀ ਦੇ ਹਿਸਾਬ ਨਾਲ ਕੋਈ ਵੀਰ ਇਹਨੂੰ ਸਤਾਈ ਅਠਾਈ ਕਿਲੋ ਦੁੱਧ ਮੰਨ ਕੇ ਪਰਚੇਜ ਕਰ ਲੇ, ਪਰ ਦੁੱਧ ਤੀਹ ਤੋਂ ਪਲੱਸ ਵੱਛੀ ਨੇ ਦੇ ਦੇਣਾ। ਬਹੁਤ ਸੋਹਣੇ ਢਾਂਚੇ ਦੀ ਵੱਛੀ ਆ। ਇੱਕ ਹਫਤਾ ਬਾਈ ਇਹ ਨਾਰਮਲ ਹਲੇ ਕਰਮਾਂ ਵਾਲੀ ਲਊਗੀ।
ਇਹ ਤੋਂ ਅੱਗੇ ਪ੍ਰਦੀਪ ਜਿਹੜੀ
ਅੱਗੇ ਬਾਈ ਜੀ ਦੂਜਾ ਸੂਆ ਵਹਿੜ ਆ ਗਈ, ਤੇ ਮਾਲਕਾਂ ਨੇ ਜਿਹੜਾ ਆਪਾਂ ਨੂੰ ਦੱਸਿਆ ਬਾਈ ਇਹਦਾ ਵੀ ਪੈਂਤੀ ਕਿਲੋ ਦੁੱਧ ਦੱਸਿਆ ਆਪਾਂ ਨੂੰ ਵੀ ਚੋਇਆ ਹੋਇਆਗਾ।
ਹੂੰ
ਤੇ ਆਪਾਂ ਕਹਿੰਦੇ ਵੀ ਗਰਮੀ ਕਰਕੇ ਬਾਈ ਤੀਹ ਤੋਂ ਪਲੱਸ ਮੰਨ ਕੇ ਵੀਰ ਜਿਹੜਾ ਮਰਜ਼ੀ ਲੈ ਲੈ, ਇੰਨੇ ਸੋਹਣੇ ਢਾਂਚੇ ਦੀ ਆ ਬਾਈ। ਅੱਗੇ ਪਿੱਛੇ ਦਾ ਅੱਡਰ ਆ, ਬਾਕੀ ਜਿੰਨੇ ਜਾਨਵਰ ਆ ਸਾਰੇ ਹੱਥੀਂ ਚਵਾਈ ਵਾਲੇ ਆ ਬਾਈ।
ਰੇਟ ਇਹਦਾ ਕੀ ਰਹੂਗਾ?
ਰਿਕਾਰਡ ਬਾਈ ਇਹਦਾ ਵੀ ਪ੍ਰੋਪਰ ਕਰਮ ਵਾਲੇ। ਇਹਦਾ ਬਾਈ ਅੱਜ ਵਾਲਾ ਰੇਟ ਆ ਜਿਹੜਾ ਬੈੱਡ ਦਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਦੇ ਦਾਂਗੇ।
ਹੂੰ ਦਿਨ ਦਿਨ ਕਿੰਨੇ ਕੁ ਤਿਆਰੀ ਹੈ?
ਤਿਆਰ ਆ ਬਾਈ ਸੂਣ ਦੀ।
ਸੋ ਦੋਸਤੋ, ਤਿਆਰੀ 'ਚ ਹੀ ਹਵਾਨਾ ਭਰੀ ਖੜੀ।
ਹਾਂ ਬਾਈ, ਹੋ ਸਕਦਾ ਵੀ ਕੱਲ ਨੂੰ ਵੀ ਸੂਪੇ, ਕਿਉਂਕਿ ਬਾਈ ਗੱਡੀ ਗੁੱਡੀ ਚ ਆਉਂਦੀਆਂ ਨੇ ਕਰਮ ਵਾਲੀਆਂ।
ਹੂੰ
ਬੜੇ ਸੋਹਣੇ ਢਾਂਚੇ ਦੀ ਆ ਬਾਈ, ਲੇਵਾ ਲੈ ਕੇ ਤਾਂ ਹੁਣ ਵੀ ਮੰਨ ਕੇ ਮਸਾਂ ਤੁਰਦੀ ਆ ਵਿਚਾਰੀ।
ਇਹਦੇ ਨਾਲ ਜਿਹੜੀ ਬੈੜ ਖੜੀ,
ਇਹ ਬਾਈ ਥੋੜੀ ਜਿਹੀ ਕ੍ਰਾਸ ਅੰਗ ਚ ਆ ਗਈ।
ਹੂੰ
ਦੁੱਧ ਇਹਦਾ ਪੱਚੀ ਕਿਲੋ ਪਲੂਣ ਦਾ ਦਿੱਤਾ ਹੋਇਆ। ਜਿਹੜਾ ਇਹਦਾ ਅੱਜ ਵਾਲਾ ਰੇਟ ਆ ਬਾਈ ਉਹ ਹੈਗਾਗਾ ਸਤਾਸੀ ਹਜ਼ਾਰ ਰੁਪਈਆ।
ਠੀਕ ਹੈ।
ਅੱਗੇ ਤਿਆਰੀ ਤੇ ਜਾ ਕੇ ਦੇਖੋ, ਕਈ ਵਾਰ ਹੁਣ ਆਪਾਂ ਇੱਕ ਵੀਡੀਓ 'ਚ, ਪਿਛਲੀ ਵੀਡੀਓ ਤੋਂ ਦੋ ਵੀਡੀਓ 'ਚ ਪਹਿਲਾਂ ਆਪਾਂ ਵੈੜ ਪਾਈ ਸੀ, ਉਦਣ ਵੈੜ ਦਾ ਆਪਾਂ ਰੇਟ ਉਹਦਾ ਇੱਕ ਗਿਆਰਾਂ ਕੀਤਾ ਸੀ।
ਹੂੰ
ਚਲੋ ਵੀਰ ਨੇ ਮੱਥਾ ਮੁੱਥਾ ਜਿਹਾ ਮਾਰਿਆ, ਇੱਕ ਪੰਜ ਪੁੰਜ ਲਾ ਕੇ ਹਟ ਗਏ।
ਹੂੰ ਹੂੰ
ਤੇ ਹੁਣ ਆਪਾਂ ਬਾਈ ਪਰਸੋਂ ਇੱਕ ਵੀਹ ਦੀ ਵੇਚੀ। ਕਹਿਣ ਦਾ ਮਤਲਬ ਬਾਈ ਇਹ ਘਟ ਵੀ ਜਾਂਦੀਆਂ, ਵੱਧ ਵੀ ਜਾਂਦੀਆਂ।
ਸਹੀ ਹੈ। ਸੋ ਦੋਸਤੋ, ਢਾਂਚਾ ਦੇਖ ਲਓ ਤੁਸੀਂ ਇਹਦਾ ਵੀ, ਰੇਟ ਵੀਡੀਓ 'ਚ ਦੱਸੀ ਜਾਵਾਂਗੇ। ਲਿਆ ਕਮਾਲਾ ਬਾਈ।
ਸਤਾਸੀ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ ਬਾਈ, ਫੁੱਲ ਤਿਆਰੀ ਦੇ ਵੈੜ ਲੱਖ ਤੋਂ ਪਲੱਸ ਦੀ ਵਿਕਣ ਦੀ ਆ। ਦੁੱਧ ਵੀ ਗਰਮੀ ਦੇ ਵਿੱਚ ਪੱਚੀ ਤੋਂ ਪਲੱਸ ਬਾਈ ਦੇ ਦੂ। ਬੜਾ ਸੋਹਣਾ ਬਰੀਕ ਅੰਗ ਨੇ। ਕੱਲਾ ਬਾਈ ਹੁਣ ਤੈਨੂੰ ਪਤਾ ਇਹ ਨਹੀਂ ਹੁੰਦਾ ਵੀ ਆਪਾਂ ਕਲਰ ਵੇਖ ਲਿਆ ਤੇ ਗਾਂ ਲੈ ਲਈ, ਤੇ ਬਾਕੀ ਡਿਜ਼ਾਈਨ ਵੀ ਜਾਨਵਰ ਦੇ ਵਿਕਦੇ ਆ।
ਇਹ ਤੋਂ ਅੱਗੇ ਜਿਹੜੀ ਬੈੜ,
ਅੱਗੇ ਬਾਈ ਇਹ ਵੱਛੀ ਦਾ ਦੁੱਧ ਪੈਂਤੀ ਕਿਲੋ ਮਾਲਕਾਂ ਨੇ ਆਪਾਂ ਨੂੰ ਦੱਸਿਆ ਚੋਇਆ ਹੋਇਆ। ਦੂਜਾ ਸੂਆ ਬਾਈ, ਛੇ ਦੰਦ ਆ, ਬਿਲਕੁਲ ਸਟੈਚ ਅੱਡਰ ਦੀ ਆ। ਤੇ ਦਿਨ ਬਾਈ ਨੇ ਆਪਾਂ ਨੂੰ ਹਫਤਾ ਦੱਸਿਆ ਸੀ ਬਾਈ, ਕਈ ਵਾਰ ਚਲੋ ਗਰਮੀ ਕਰਕੇ ਹੁਣ ਤਾਂ ਅੱਜ ਦਾ ਮੌਸਮ ਵੀ ਵਧੀਆ ਵੀ ਸੂ ਪੈਂਦੀਆਂ ਆ ਕੇ।
ਹੂੰ ਕੀ ਰੇਟ ਰਹੂ?
ਤੇ ਇੱਕ ਪੈਂਤੀ ਦੀ ਵੱਛੀ ਦੇ ਦਾਂਗੇ ਬਾਈ। ਨੇੜੇ ਪੁੱਤ ਹੌਲੀ, ਬਹੁਤ ਪਿਆਰੀ ਵੈੜ ਆ ਬਾਈ,
ਇੱਕ ਪੈਂਤੀ ਦੀ ਦੋਸਤੋ, ਫਿਟਿੰਗ ਵਾਲਾ ਹਵਾਨਾ ਹੈ, ਚੰਗਾ ਹਵਾਨਾ।
ਬਹੁਤ ਸ਼ਾਨਦਾਰ ਆ ਬਾਈ। ਸਟੈਚ ਅੱਡਰ ਆ, ਨਸਲ ਬਰੀਡ ਵਾਲਾ ਦਾ ਕਰਮਾਂ ਵਾਲੀ ਦਾ ਕੋਈ ਟਿਕਾਣਾ ਹੀ ਨਹੀਂ। ਹੌਲੀ ਨੇੜੇ ਪੁੱਤ, ਫਿੱਟ ਅੱਡਰ ਆ ਬਾਈ, ਬਿਲਕੁਲ ਚੌੜੇ ਢਾਂਚੇ ਦੀ ਆ ਪੂਰੀ ਉੱਪਰੋਂ।
ਇਹਦੇ ਨਾਲ ਜਿਹੜੀ ਗਾਂ ਖੜੀ,
ਅੱਗੇ ਜਿਹੜੀ ਵੈੜ ਆ ਬਾਈ, ਇਹ ਵੈੜ ਆਪਾਂ ਇੱਕ ਲੱਖ ਸਤਾਈ ਹਜ਼ਾਰ ਰੁਪਏ ਦੀ ਦੇ ਦਾਂਗੇ ਬਾਈ।
ਹੂੰ
ਲੈਣ ਦੇਣ ਵਾਲਾ ਰੇਟ ਆ। ਦੁੱਧ ਬਾਈ ਤੀਹ ਤੋਂ ਬਾਹਰ ਇਹ ਕਰਮ ਵਾਲੀ ਦੇ ਦੂਗੀ।
ਠੀਕ ਹੈ।
ਐਂ ਤੁਰਦੇ
ਇਹਦਾ ਵੀ ਥਣ ਹੱਥੀ ਚਵਾਈ ਵਾਲਾ ਦੋਸਤੋ, ਢਾਂਚਾ ਵੀ ਸੋਹਣਾ ਗਾਂ ਦਾ।
ਵੀਡੀਓ ਬਾਈ ਇੱਕ ਇਨਫੋਰਮੇਸ਼ਨ ਹੁੰਦੀ ਆ, ਜਦੋਂ ਵੀਰ ਕੋਈ ਚੱਲ ਕੇ ਆਉਂਦਾ, ਦੇਖੋ ਜਿਹੜੇ ਵੀਰ ਦੀ ਮਥੀ ਹੁੰਦੀ ਆ, ਬਹੁਤ ਵੀਰ ਆਉਂਦੇ ਨੇ ਫੋਨ ਕਰਦੇ ਆ ਵੀ ਜਦੋਂ ਦੇਖੋ ਵੀਰ ਮਥੀ ਹੁੰਦੀ ਆ ਵੀ ਆਪਾਂ ਵਹਿੜ ਲੈ ਕੇ ਆਉਣਾ, ਉਹ ਵੀਰ ਕਦੇ ਖਾਲੀ ਨਹੀਂ ਮੁੜਦਾ।
ਲਿਆ। ਹੂੰ ਸਹੀ ਹੈ।
ਇੱਕ ਵੀਡੀਓ ਦਾ ਆਈਡੀਆ ਹੁੰਦਾ ਵੀ ਜਾਨਵਰ ਨਵੇਂ ਆ ਗਏ ਜਾਂ ਨਵੇਂ ਹਰ, ਚਲੋ ਆਪਣੇ ਕੋਲ ਤਾਂ ਰੂਟੀਨ ਚ ਆਉਂਦੇ ਹੀ ਰਹਿੰਦੇ ਨੇ, ਜਦੋਂ ਵੀਰ ਮਰਜ਼ੀ ਆ ਜੇ।
ਹੂੰ
ਅੱਗੇ ਬਾਈ ਇਹ ਦੋ ਦੰਦ ਵੱਛੀ ਆ ਗਈ, ਬੜੀ ਪਿਆਰੀ ਵੱਛੀ ਆ ਬਾਈ।
ਹੂੰ
ਕੱਢੀ ਪੁੱਤ ਪੈਰ ਚੋਂ,
ਕਿੰਨੇ ਦਿਨ ਲੈ ਜੂਗੀ?
ਹਫਤਾ ਲੈ ਜੂ ਬਾਈ ਜਗਜੀਤ। ਨਸਲ ਬਰੀਡ ਫੇਸ ਕੁਆਲਿਟੀ ਦੇਖ ਲਿਓ, ਪੂਰੀ ਟੌਪ ਦੀ ਵੱਛੀ ਆ। ਦਿਖਾ ਦੇ ਪੁੱਤ ਇੱਧਰ ਮੂੰਹ ਕਰਦਾ, ਕੁਛ ਨਹੀਂ ਕਹਿੰਦੀ, ਕਰ ਲਾ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਰੇਟ ਇੱਕ ਪੰਤਾਲੀ ਦੀ ਵੱਛੀ ਦੇ ਦਾਂਗੇ ਬਾਈ।
ਤੋਰ ਲਾ ਭਾਵੇਂ ਬਾਹਰ ਨੂੰ ਲੈ ਜਾ, ਲੈ ਜਾ ਬਾਹਰ ਕੱਢ ਲਾ।
ਲੈ ਬਾਹਰ ਨੂੰ ਲੈ ਜਾ, ਬਾਹਰ ਕੀ ਆ।
ਉਹ ਦੇਖੋ ਇਹਦਾ ਵੀ ਢੰਗ।
ਦੁੱਧ ਬਾਈ ਜਿਹੜਾ ਵੀਰ ਮਰਜ਼ੀ ਲੈ ਲੈ, ਮੰਨ ਕੇ ਵੀ ਜਮਾਂ ਜੈਨੂਅਨ ਜਾਂ ਦੁੱਧ ਪੱਚੀ ਤੋਂ ਪਲੱਸ ਤੀਹ ਕਿਲੋ ਦੇ ਵਿੱਚ ਦੇ ਦੂਗੀ।
ਹੂੰ
ਜਾਤ ਨਸਲ ਵੈਸੇ ਬਾਈ ਦੁੱਧ ਦੇਖ, ਆਪਾਂ ਇਹ ਕਹਿੰਦੇ ਹੁੰਦੇ ਆ ਬਾਈ ਆਪਣੀ ਤਸੱਲੀ ਕਰੋ, ਗੇਟ ਦੇ ਅੰਦਰ ਆਪਣੀ ਆ, ਗੇਟੋਂ ਬਾਹਰ ਭਰਾ ਦੇ, ਕਿਉਂਕਿ ਆਪਾਂ ਬਾਈ ਲਗਾਤਾਰ ਜਾਨਵਰ ਵੇਚਦੇ ਆ।
ਸਹੀ।
ਜੇ ਸੌ ਜਾਨਵਰ ਵੇਚਾਂਗੇ, ਪੰਜ ਚਾਰ ਤਾਂ ਇਦਾਂ ਦੇ ਹੁੰਦੀ ਆ ਜੋ ਉੱਨੀ ਕੀ ਨਿਕਲ ਜਾਂਦੇ ਆ ਬਾਈ।
ਹੂੰ ਸਹੀ ਹੈ।
ਬਾਕੀ ਬਹੁਤ ਵੱਡੀ ਵੱਛੀ ਆ ਬਾਈ, ਪਹਿਲਾ ਸੂਆ ਗਾ ਕਰਮਾਂ ਵਾਲੀ। ਅੱਗੇ ਇਹ ਵੀ ਪਲੂਣ ਵੱਛੀ ਆ ਬਾਈ, ਇਹ ਥੋੜੀ ਕੱਚੀ ਆ। ਅੱਜ ਵਾਲਾ ਰੇਟ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਿਆ।
ਪ੍ਰਦੀਪ, ਜਿਹੜੀ ਇਹ ਜਰਸੀ ਬਾਈ ਲਈ ਆਉਂਦਾ ਬਾਹਰ।
ਇਹ ਜਰਸੀ ਬਾਈ ਚਾਰ ਦੰਦ ਤੋੜ ਦੇ ਇਹਨੇ, ਛਿੱਗੀ ਮੰਨ ਲਓ ਵੀ ਬਸ।
ਹੂੰ ਹਾਂ
ਦੁੱਧ ਜਿਹੜਾ ਵੀਰ ਨੇ ਲੈਣੀ ਆ ਤੀਹ ਤੋਂ ਪਲੱਸ ਦੇ ਦੂ, ਇਹ ਇੱਕ ਲੱਖ ਪੈਂਹਠ ਹਜ਼ਾਰ ਦੀ ਜਰਸੀ ਦੇ ਦਾਂਗੇ ਬਾਈ।
ਠੀਕ ਹੈ। ਜੇ ਦਿਨ ਕਿੰਨੇ ਲੈ ਜੂ ਅੰਦਾਜ਼ਾ?
ਦਿਨ ਤਾਂ ਬਾਈ ਦਸ ਬਾਰਾਂ ਲੈ ਜੂਗੀ। ਵੀ ਦੇਖੋ ਹਰ ਵੀਰ ਦੀ ਜਿੱਦਾਂ ਦੀ ਚੁਆਇਸ ਆ, ਇਹ ਇਦਾਂ ਦੀ ਬੱਚੀਆਂ ਨੇ ਬਾਈ, ਜਿਵੇਂ ਪਹਿਲਾਂ ਨੂੰ ਦਿਖਾਈ ਆ ਕਿ ਦੂਜਾ ਸੂਆ ਬੱਚੀ ਆ, ਵੀ ਟੌਪ ਲੈਵਲ ਦੀਆਂ ਬੱਚੀਆਂ ਆ ਗਈਆਂ ਉੱਥੇ ਬੰਦੇ ਸਾਹਮਣੇ ਪੁੱਤ।
ਹੂੰ ਹੂੰ
ਵੀ ਜਿਹੜੇ ਵੀਰ ਨੇ ਚਲੋ ਪਰਚੇਜ ਕਰਨੀ, ਆਪਾਂ ਨਜ਼ਦੀਕ ਤੋਂ ਦਿਖਾ ਦਿੰਦੇ ਆ।
ਸੋ ਦੇਖੋ ਦੋਸਤੋ।
ਬਿਲਕੁਲ ਚੌੜੀ ਅੱਡਰ ਦੀ ਵਹਿੜ ਆ ਬਾਈ। ਵੀ ਜ਼ਿਆਦਾ ਤਾਂ ਆਪਾਂ ਕਹਿੰਦੇ ਨਹੀਂ ਬਾਈ, ਦੁੱਧ ਪੱਚੀ ਤੋਂ ਪਲੱਸ ਤੇ ਤੀਹ ਕਿਲੋ ਦੇ ਵਿੱਚ ਇਹ ਕਰਮ ਵਾਲੀ ਜਮਾ ਜੈਨੂਅਨ ਦੁੱਧ ਪਾ ਦੂ।
ਹੂੰ
ਬੜੇ ਸੋਹਣੇ ਢਾਂਚੇ ਦੀ ਆ, ਤੇ ਇੱਕ ਲੱਖ ਪੈਂਹਠ ਹਜ਼ਾਰ ਚ ਦੋ ਸੌ ਕਿਲੋਮੀਟਰ ਤੱਕ ਦੀ ਪਹੁੰਚ ਦੇ ਦਾਂਗੇ ਬਾਈ ਇਹਦੀ।
ਪ੍ਰਦੀਪ, ਸੂਈਆਂ ਸਵਾਈਆਂ ਚੋਂ ਜਿਹੜੀ ਗਾਂ।
ਇਹ ਬਾਈ ਤਾਜੀ ਸੂਈ ਆ, ਜਰਸੀ ਜਰਸੀ ਵੱਛੀ ਦਿੱਤੀ ਇਹਨੇ।
ਠੀਕ ਹੈ।
ਤੇ ਬਾਈ ਗਰਮੀਆਂ ਦੇ ਹਿਸਾਬ ਨਾਲ ਜਿਹੜਾ ਵੀਰ ਇਹਨੂੰ ਮਰਜ਼ੀ ਮੰਨ ਕੇ ਲੈ ਲੇ, ਤੀਹ ਕਿਲੋ ਦੁੱਧ ਇਹ ਕਰਮ ਵਾਲੀ ਦੇ ਦੂਗੀ, ਤੇ ਪੱਚੀ ਕਿਲੋ ਵਾਲਾ ਜਮੀ ਰੌਲਾ ਨਹੀਂ।
ਹੂੰ
ਵੈਸੇ ਦੁੱਧ ਜੋੜੋ ਜੋ ਵੀ ਵੀਰ ਆਪਣੀ ਪਸੰਦ ਨਾਲ ਖਰੀਦ ਲੈ ਵੀ ਕਿਦਾਂ।
ਕਮਾਲੀ
ਢਾਂਚਾ ਬੜਾ ਚੰਗਾ ਬਾਈ, ਸਾਰਾ ਪ੍ਰੋਪਰ ਰਿਕਾਰਡ ਹੈ ਵੱਛੀ ਦਾ, ਜਿੱਥੋਂ ਆਪਾਂ ਪਰਚੇਜ ਕੀਤੀ ਆ ਫਾਰਮ ਚੋਂ।
ਇਹ ਤਾਂ ਹੁਣੇ ਸੂਈ ਲੱਗਦੀ ਹੈ ਜੇ ਜੇਰ ਪੈਣੀ।
ਹਾਂ ਬਾਈ, ਤਾਜੀ ਸੂਈ ਆ, ਹਲੇ ਜੇਰ ਪੈਣੀ ਪੈਂਡਿੰਗ ਆ।
ਠੀਕ ਹੈ, ਕੀ ਰੇਟ ਰਹਿਣਾ?
ਰੇਟ ਬਾਈ ਇਹ ਆਪਾਂ ਅੱਜ ਇੱਕ ਲੱਖ ਤੀਹ ਹਜ਼ਾਰ ਦੀ ਵੈਟ ਦੇ ਦਾਂਗੇ। ਹਾਂਜੀ, ਅੱਗੇ ਲਿਆ ਬਾਈ ਇਹਨੂੰ।
ਠੀਕ ਹੈ ਦੋਸਤੋ, ਇੱਕ ਲੱਖ ਤੇ ਤੀਹ ਹਜ਼ਾਰ ਦੀ ਜੇਰ ਪੈਣ ਵਾਲੀ। ਲਿਆਈ।
ਇਹਨੇ ਹੀ ਵੱਛੀ ਦਿੱਤੀ ਆ ਬਾਈ ਜਰਸੀ ਨੇ, ਤੇ ਇਹ ਬੈੜ ਵੀ ਮੰਨ ਕੇ ਹੁਣੇ ਬੋਲਾ ਹਲੇ ਕੱਢੇ ਹੀ ਇਹਦਾ ਕਰਮ ਵਾਲੀ ਦਾ।
ਹੂੰ
ਇਹ ਬੈੜ ਦੇ ਦਾਂਗੇ ਬਾਈ ਇੱਕ ਪੰਜ ਦੀ।
ਠੀਕ ਹੈ,
ਜਰਸੀ ਵੱਛੀ ਦਿੱਤੀ ਆ ਬੜੇ ਟੌਪ ਦੀ ਇਹਨੇ, ਜਿੱਗ ਦੀ, ਹੱਥੀ ਚਵਾਈ ਵਾਲਾ ਥਣ ਆ, ਠੰਡੀ ਸੀਲ ਆ ਬਾਈ।
ਲਿਆਈ ਬਾਈ। ਠੀਕ ਹੈ ਦੋਸਤੋ, ਠੰਡੀ ਸੀਲ ਹੈ ਵੈਸੇ।
ਹਾਂਜੀ, ਦੂਜੀ ਲਿਆ ਕੱਢ ਕੇ, ਆ ਚਿੱਟੀ ਵੱਛੀ ਲਿਆ।
ਪ੍ਰਦੀਪ, ਜਿਹੜੀ ਇਹ ਵੈੜ ਆ ਬਾਈ।
ਦੋ ਦੰਦ ਵੈੜ ਆ ਬਾਈ, ਥੋੜਾ ਟਾਈਮ ਹੋਣ ਕਰਕੇ ਨਾ ਇਹ ਚਵਾਈ ਕਰਵਾਤੀ ਸੀ ਇਹਦੀ।
ਅੱਛਾ
ਦੋ ਦੰਦ ਆ ਤੇ ਸਨੋਮੈਨ ਦੀ ਵੱਛੀ ਨੂੰ ਇਹਨੇ ਜਨਮ ਦਿੱਤਾਗਾ, ਤੇ ਬੜੀ ਪਿਆਰੀ ਵਹਿੜ ਆ ਬਾਈ।
ਠੀਕ ਹੈ,
ਦੁੱਧ ਤੀਹ ਕਿਲੋ ਮੰਨ ਕੇ ਜਿਹੜਾ ਭਰਾ ਮਰਜ਼ੀ ਇਹਨੂੰ ਪਰਚੇਜ ਕਰ ਲੇ। ਪਹਿਲਾ ਸੂਆ, ਥੋੜੀਆਂ ਭਲਾਂ ਹੈਗੀਆਂ ਨੇ। ਤੇ ਇਹਦਾ ਅੱਜ ਵਾਲਾ ਰੇਟ ਬਾਈ ਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਿਆ। ਤੇ ਕੋਲੋਂ ਆ ਕੇ ਜਿਹੜਾ ਵੀਰ ਮਰਜ਼ੀ ਦੀ ਟਰਾਈ ਕਰ ਲੇ।
ਠੀਕ ਹੈ।
ਕਹਿਣ ਦਾ ਮਤਲਬ ਵੀ ਜਾਨਵਰ ਬਾਈ ਆਪਣੇ ਕੋਲੇ ਇੱਕ ਤੋਂ ਇੱਕ ਖੜੇ ਨੇ, ਹਰ ਤਰ੍ਹਾਂ ਦਾ ਰੇਟ ਖੜਾ, ਜਿਹੜਾ ਵੀਰ ਚੱਲ ਕੇ ਆਊਗਾ ਉਹਦੀ ਮਿਹਨਤ ਪੱਲੇ ਪਊਗੀ।
ਹੂੰ ਠੀਕ ਹੈ। ਸੋ ਦੋਸਤੋ, ਬਾਕੀ ਤੁਸੀਂ ਆ ਕੇ ਤਸੱਲੀ ਕਰਿਓ ਜਿਹੜਾ ਨਾ ਖਰੀਦਣਾ ਚਾਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।